ਅਟਾਰਨੀ terkiana ਜੀ, ਜਿੱਦਾਂ ਆਪਾਂ ਨੂੰ ਪਤਾ ਵੀ ਬੀਤੇ ਦਿਨੀ ਅ, ਵਾਸ਼ਿੰਗਟਨ ਡੀਸੀ ਦੇ ਵਿੱਚ ਇੱਕ ਅਫਗਾਨ ਨੈਸ਼ਨਲ ਦੇ ਦੁਆਰਾ ਅ, ਦੋ ਨੈਸ਼ਨਲ ਗਾਰਡ ਆ, ਉਹਨਾਂ ਦੇ ਉੱਤੇ ਗੋਲੀ ਜਿਹੜੀ ਉਹ ਚਲਾਈ ਗਈ। ਇੱਕ ਦੀ ਜਿਹੜੀ ਉਹ ਮੌਤ ਹੋਈ ਦੱਸੀ ਜਾਂਦੀ ਹੈ, ਇੱਕ ਅ, ਜਿਹੜਾ ਕਹਿੰਦੇ ਵੀ ਜ਼ਿੰਦਗੀ ਮੌਤ ਦੇ ਵਿੱਚੋਂ ਜਿਹੜਾ ਉਹ ਅ, ਕੱਟ ਰਿਹਾ ਸੀਗਾ। ਅ, ਤੇ ਅ, ਹੁਣ ਉਸ ਦੇ ਚੱਲਦਿਆਂ ਟਰੰਪ ਪ੍ਰਸ਼ਾਸਨ ਨੇ ਸਖਤੀ ਤੇਜ਼ ਕਰ ਦਿੱਤੀ ਹੈ। ਨੈਸ਼ਨਲ ਸਿਕਿਉਰਿਟੀ ਮੈਜਰਸ ਜਿਹੜੇ ਆ ਉਹ ਹੋਰ ਇੰਪਲੀਮੈਂਟ ਕੀਤੇ ਆ। ਨੈਸ਼ਨਲ ਗਾਰਡ ਦੀ ਸ਼ੂਟਿੰਗ ਨੂੰ ਜਿਹੜਾ ਚੱਲਦਿਆਂ ਯੂ ਐਸ ਸੀ I S ਨੇ ਵੀ ਆਪਣਾ ਰੁਖ ਜਿਹੜਾ ਉਹ ਬਦਲਿਆ ਆ। ਸੋ ਕੀ ਤਬਦੀਲੀਆਂ ਜਿਹੜੀਆਂ ਆਪਾਂ ਨੂੰ ਇਸ ਟਾਈਮ ਦੇਖਣ ਨੂੰ ਮਿਲ ਰਹੀਆਂ?
ਪਹਿਲਾਂ ਤਾਂ ਇਹ ਚੀਜ਼ ਹੈ ਕਿ ਆਬਵੀਅਸਲੀ ਕ੍ਰਾਈਮ ਜਿਹੜਾ ਕਾਫੀ ਨਜ਼ਰਾਂ 'ਚ ਆ ਗਿਆ, ਰਾਈਟ, ਜਿਹੜਾ ਇਸ ਲੈਵਲ ਦਾ ਕਿ ਨੈਸ਼ਨਲ ਗਾਰਡ ਦੇ ਉੱਤੇ ਹੀ ਗੋਲੀ ਤੁਸੀਂ ਚਲਾਤੀ। ਤੇ ਜਿਹੜੇ ਹੁਣ ਫੈਡਰਲ ਅਫੀਸ਼ੀਅਲ ਜਿਹੜੇ ਹੈਗੇ ਆਂਦੇ ਵੀ ਸਿੱਧੇ ਡਾਇਰੈਕਟ ਜਿਹੜੀ ਸੈਂਟਰ ਸਰਕਾਰ ਕਹ ਲਓ ਇੱਕ ਤਰ੍ਹਾਂ ਜਿਹੜੀ ਇਹਨਾਂ ਦੀ ਹੈਗੀ ਉਹਨਾਂ ਦੇ ਥੱਲੇ ਆਉਂਦੇ ਆ। ਤੇ ਕੋਈ ਵੀ ਜਿਹੜੀ ਇਮੀਗ੍ਰੇ ਇਮੀਗ੍ਰੈਂਟ ਨੂੰ ਲੈ ਕੇ ਜਿਹੜੀ ਕੋਈ ਵੀ ਨਿਊਜ਼ ਆ, ਛੋਟੀ ਮੋਟੀ ਹੋਵੇ ਭਾਵੇਂ, ਕਿਸੇ ਨੇ ਕਾਰ ਦਾ ਐਕਸੀਡੈਂਟ ਕਰਕੇ ਬੰਦੇ ਮਾਰਤੇ, ਉਹਦਾ ਰਿਕਾਰਡ ਕੱਢ ਕੇ ਇੱਕ ਇਹ ਅਸਾਈਲਮ ਤੇ ਆਇਆ ਸੀਗਾ, ਇਹਦੀ ਪਹਿਲਾਂ ਕਨਵਿਕਸ਼ਨ ਸੀਗੀ ਡੀ ਯੂ ਆਈ ਦੀ, ਉਹ ਵੀ ਮੇਰੇ ਖਿਆਲ ਇੱਕ ਨਿਊਜ਼ ਪੈਰਲਲ ਇੱਕ ਚੱਲੀ ਜਾਂਦੀ ਹੈ ਗੱਡੀ ਤੇ ਕਿਸੇ ਨੇ ਜਿਹੜਾ ਸੀਗਾ ਮੈਕਸੀਕਨ ਡਿਸੈਂਟ ਦਾ ਬੰਦਾ ਉਹਨੇ ਕਰਤਾ ਸੀਗਾ।
ਜੀ।
ਫਿਰ ਤੁਸੀਂ ਟਰੱਕਿੰਗ ਵਾਲਾ ਦੇਖ ਲਓ ਕਿ ਮਤਲਬ ਇਹ ਕੋਈ ਵੀ ਚੀਜ਼ ਜਿਹੜੀ ਸੀਗੀ ਇਮੀਗ੍ਰੈਂਟ ਵਾਲੀ ਉਹ ਹਾਈਲਾਈਟ ਜਿਹੜੀ ਹੁੰਦੀ ਆ, ਪਰ ਇਹ ਤਾਂ ਤੁਸੀਂ ਕਹਿ ਲਓ ਕਿ ਹੱਦਾਂ ਹੀ ਜਿਹੜੀਆਂ ਪਾਰ ਕਰ ਗਈ।
ਹੂੰ।
ਤੇ ਇਹ ਫਿਰ ਇੱਕ ਇਨਫ ਰੀਜ਼ਨ ਜਿਹੜਾ ਸੀਗਾ ਸਰਕਾਰ ਕੋ ਕਿ ਉਹ ਆਪਣਾ ਜਿਹੜਾ ਆਲਰੇਡੀ ਉਹਨਾਂ ਦਾ ਸੀਗਾ ਪਾਲਿਸੀਆਂ ਜਿਹੜੀਆਂ ਸੀਗੀਆਂ ਉਹਨੂੰ ਲਾਗੂ ਜਿਹੜਾ ਉਹ ਹੋਰ ਜਿਹੜਾ ਤੁਸੀਂ ਕਹਿ ਲਓ ਕਿ ਸਟਰੋਂਗਲੀ ਜਿਹੜਾ ਕਰ ਸਕਦੇ ਆ।
ਹੂੰ ਹੂੰ ਹੂੰ।
ਤੇ ਇਹਦੇ ਵਿੱਚ ਜਿਹੜੀ ਜੇ ਆਪਾਂ ਗੱਲ ਕਰੀਏ ਤਾਂ ਮੁੱਖ ਤੌਰ ਤੇ ਇਹ ਸੀਗੀ ਕਿ ਉਹ ਕਹਿੰਦੇ ਕਿ ਕੰਟਰੀ ਸਪੈਸੀਫਿਕ ਫੈਕਟਰ, ਮਤਲਬ ਬੰਦਾ ਕਿਹੜੀ ਕੰਟਰੀ ਚੋਂ ਆ ਰਿਹਾ, ਉਹ ਕੰਟਰੀ ਕਿੱਦਾਂ ਦੀ ਆ, ਉੱਥੇ ਕੰਟਰੀ ਸਾਨੂੰ ਕਿੱਦਾਂ ਦੀ ਪ੍ਰੋਟੈਕਸ਼ਨ ਜਾਂ ਬੈਕਗ੍ਰਾਉਂਡ ਚੈੱਕ ਪ੍ਰੋਵਾਈਡ ਕਰਦੀ ਆ, ਉਹ ਕੰਟਰੀ ਦਾ ਆਪ ਦਾ ਕਿੱਦਾਂ ਦਾ ਢਾਂਚਾ, ਜਦੋਂ ਆਪਾਂ ਇੱਥੋਂ ਦੀ ਲੋਕ ਡਿਪੋਰਟ ਕਰਦੇ ਆ ਕਿ ਉਹ ਕੰਟਰੀ ਫਟਾਫਟ ਟਰੈਵਲ ਡਾਕੂਮੈਂਟ ਬਣਾ ਦਿੰਦੀ ਆ ਕਿ ਨਹੀਂ ਬਣਾਉਂਦੀ ਆ, ਉਹ ਕੰਟਰੀ ਦੇ ਜਿਹੜੇ ਲੋਕ ਆ ਉਹ ਕਿੰਨੇ ਕੁ ਪਰਸੈਂਟ ਜਿੱਦਾਂ ਟੂਰਿਸਟ ਵੀਜ਼ਿਆਂ ਤੇ ਆਏ ਆ, ਕਿੰਨੇ ਕੁ ਪਰਸੈਂਟ ਇੱਥੇ ਰਹਿੰਦੇ ਆ, ਕਿੰਨੇ ਕੁ ਪਰਸੈਂਟ ਜਿਹੜੇ ਮੁੜ ਜਾਂਦੇ ਆ, ਮਤਲਬ ਕਿੰਨੇ ਕੁ ਪਰਸੈਂਟੇਜ ਉਹ ਕੰਟਰੀ ਜਿਹੜੀ ਕੰਪਲਾਈਂਸ 'ਚ ਹੈਗੀ ਆ ਕਿ ਨਹੀਂ ਹੈਗੀ ਆ।
ਹੂੰ।
ਸੋ ਉਹ ਤਾਂ ਦੇਖੋ ਇਹਨਾਂ ਕੋਲ ਡੇਟਾ ਜਿਹੜਾ ਆਲਰੇਡੀ ਹੁੰਦਾ ਹੀ ਹੈ, ਹਨਾ। ਤੇ ਉਹਦੇ ਤਹਿਤ ਕਹਿੰਦੇ ਆਪਾਂ ਫੈਸਲੇ ਜਿਹੜੇ ਹੁਣ ਅੱਗੇ ਜਿਹੜੇ ਕਰਿਆ ਕਰਨੇ ਆ, ਤੇ ਉੱਨੀ ਕੰਟਰੀਜ਼ ਇਹਨਾਂ ਨੇ ਜਿਹੜੀਆਂ ਆਇਡੈਂਟੀਫਾਈ ਕੀਤੀਆਂ, ਤੇ ਜਿਹਦੇ ਕਰਕੇ ਕਿ ਉਹ ਕਹਿੰਦੇ ਕਿ ਕਈਆਂ ਨੂੰ ਜਿਹੜੀ ਸੀਗੀ ਸਟ੍ਰਿਕਟ ਜਿਹੜੀ ਸਾਰੀ ਰੋਕ ਟੋਕ ਲਾ ਦੇਣੀ, ਕਈਆਂ ਤੇ ਪਾਰਸ਼ਲ ਜਿਹੜੀ ਲਗਾਈ ਉਹਨਾਂ ਨੇ।
ਹੂੰ ਹੂੰ ਹੂੰ
ਸੋ ਨੈਸ਼ਨਲ ਗਾਰਡ ਦੀ ਸ਼ੂਟਿੰਗ ਦਾ ਜਿਹੜਾ ਸੀਗਾ ਮੁੱਦਾ ਜਿਹੜਾ ਤੁਸੀਂ ਦੱਸਿਆ, ਉੱਥੋਂ ਸ਼ੁਰੂ ਹੋਈ ਇਹ ਗੱਲ ਵਾਸ਼ਿੰਗਟਨ ਡੀਸੀ 'ਚ।
ਹੂੰ।
ਅਫਗਾਨ ਨੈਸ਼ਨਲ ਸੀਗਾ, ਤੇ ਇਹਨਾਂ ਨੇ ਫਿਰ ਹੁਣ ਯੂ ਐਸ ਸੀ ਐਸ ਵਾਲਿਆਂ ਨੇ ਇੱਕ ਨਵੀਂ ਗਾਈਡੈਂਸ ਆਹੀ ਜਿਹੜੇ ਕੰਟਰੀ ਸਪੈਸੀਫਿਕ ਫੈਕਟਰ ਕਿ ਆ ਜਿਹੜੀਆਂ ਉੱਨੀ ਕੰਟਰੀਆਂ ਇਹਨਾਂ ਨੇ ਆਇਡੈਂਟੀਫਾਈ ਕੀਤੀਆਂ ਹਾਈ ਰਿਸਕ ਕੰਟਰੀਆਂ। ਇਹ ਜਿਹੜੀ ਗਾਈਡੈਂਸ ਹੈਗੀ ਟਰੰਪ ਸਰਕਾਰ ਨੇ ਐਕਚੁਅਲੀ ਆਲਰੇਡੀ ਜਿਹੜਾ ਰਿਫਿਊਜੀ ਰੀਸੈਟਲਮੈਂਟ ਪ੍ਰੋਗਰਾਮ ਸੀਗਾ ਅਫਗਾਨਿਸਤਾਨ ਤੋਂ ਆਲਰੇਡੀ ਪਹਿਲਾਂ ਹੀ ਉਹਨਾਂ ਨੇ ਰੋਕ ਟੋਕ ਜਿਹੜੀ ਲਾ ਦਿੱਤੀ ਸੀਗੀ ਇਹ ਤੋਂ ਪਹਿਲਾਂ ਹੀ, ਤੇ ਆਂਦੇ ਸਾਰੀ, ਠੀਕ ਹੈ।
ਹੂੰ। ਠੀਕ ਆ, ਹਾਂ ਹਾਂ।
ਤੇ ਹੁਣ ਜਿਹੜਾ ਸੀਗਾ ਯੂ ਐਸ ਸੀ ਐਸ ਵੀ ਨਾਲ ਜਿਹੜੀ ਔਨ ਬੋਰਡ ਹੋ ਗਈ, ਤੇ ਉਹ ਕਹਿੰਦੇ ਕਿ ਸਾਡੀ ਹੁਣ ਰਿਸਪੌਂਸਿਬਿਲਟੀ ਬਣਦੀ ਹੈ ਕਿ ਹਰੇਕ ਜਿਹੜਾ ਵੀ ਬੰਦਾ ਆ ਰਿਹਾ ਉਹ ਵੈਟ ਹੋਵੇ, ਸਕਰੀਨ ਹੋਵੇ, ਮੈਕਸਿਮਮ ਡਿਗਰੀ ਜਿੰਨਾ ਵੀ ਪੋਸੀਬਲ ਹੈਗਾ।
ਤੇ ਆਪਾਂ ਇਹ ਅਸੈਸਮੈਂਟ ਕਰਨੀ ਆ ਕਿ ਆਪਾਂ ਇਹ ਵੇਖਣਾ ਕਿ ਲੋਕੀ ਕਿੱਥੋਂ ਆ ਰਹੇ ਆ, ਕਿਉਂ ਆ ਰਹੇ ਆ। ਤੇ ਜਿਹੜੇ ਕਹਿੰਦਾ ਆਹੀ ਜਿਹੜੀ ਸ਼ੂਟਿੰਗ ਹੋਈ ਆ ਨੈਸ਼ਨਲ ਗਾਰਡ ਵਾਲੀ, ਇਹ ਤੋਂ ਕਹਿੰਦਾ ਕਾਫੀ ਕਲੀਅਰ ਹੋ ਜਾਂਦਾ ਕਿ ਜਿਹੜੀ ਬਾਈਡਨ ਸਰਕਾਰ ਸੀਗੀ, ਉਹਨੇ ਚਾਰ ਸਾਲ ਜਿਹੜੇ ਸੀਗੇ ਉਹ ਪੂਰਾ ਜਿਹੜਾ ਤੁਸੀਂ ਕਹਿ ਲਓ ਕਿ ਇੱਕ ਢਾਂਚਾ ਕਿ ਲੋਕਾਂ ਦੀ ਵੈਟਿੰਗ ਕਿੱਦਾਂ ਕਰਨੀ ਆ, ਸਕਰੀਨਿੰਗ ਕਿੱਦਾਂ ਕਰਨੀ ਆ, ਕਿਹੜੇ ਲੋਕਾਂ ਨੂੰ ਪ੍ਰਾਇਓਰਟਾਈਜ਼ ਕਰਨਾ, ਕਿਹੜੀ ਹਾਈ ਰਿਸਕ ਕੰਟਰੀ ਆ, ਉਹ ਸਾਰਾ ਹੀ ਉਹਨਾਂ ਨੇ ਛੱਡਤਾ ਸੀ।
ਹੂੰ ਹੂੰ
ਉਹਨਾਂ ਨੇ ਗੇਟ ਜਿਹੜਾ ਸੀਗਾ, ਦਰਵਾਜ਼ਾ, ਬਾਰਡਰ ਖੋਲ੍ਹ ਹੀ ਦਿੱਤਾ ਸੀਗਾ।
ਹੂੰ ਹੂੰ ਹੂੰ
ਇਹ ਗੱਲ ਦੇ ਵਿੱਚ ਸੱਚਾਈ ਵੀ ਉਹਨਾਂ ਨੇ ਬਿਲਕੁਲ ਜਿਹੜਾ ਸੀਗਾ ਬਾਰਡਰ ਜਿਹੜਾ ਖੋਲ੍ਹਤਾ ਤੇ ਕੋਈ ਵੀ ਬਿਨਾਂ ਬੈਕਗ੍ਰਾਉਂਡ ਚੈੱਕ ਕੀਤੇ ਲੋਕੀ ਜਿਹੜੇ ਆਏ ਆ, ਆਪਣੀ ਕੰਟਰੀ ਤੋਂ ਵੀ ਕਾਫੀ ਜ਼ਿਆਦਾ ਲੋਕੀ ਆਏ ਆ, ਠੀਕ ਆ, ਇਹ ਸਾਰਿਆਂ ਨੂੰ ਪਤਾ, ਠੀਕ ਆ। ਤੇ ਬੋਲ ਮਤਲਬ ਉਹੀ ਗੱਲ ਹੈਗੀ ਕਿ ਜਨਤਾ ਜਿਹੜੀ ਇਸ ਸਾਈਡ ਵੀ ਹੋ ਜਾਂਦੀ, ਉਸ ਸਾਈਡ ਵੀ ਹੋ ਜਾਂਦੀ, ਇਹ ਗੱਲ ਲੋਕੀ ਬੋਲਣੋਂ ਜਿਹੜਾ ਡਰਦੇ ਆ।
ਹੂੰ ਹੂੰ ਹੂੰ
ਤੇ ਨੋ ਡਾਊਟ ਜਿਹੜਾ ਬਿਨਾਂ ਵੈਟਿੰਗ ਦੇ ਦਰਵਾਜ਼ਾ ਜਿਹੜਾ ਖੁੱਲ੍ਹਾ ਸੀਗਾ। ਅੱਛਾ ਜੀ, ਪਰ ਹੁਣ ਜਿਹੜੀ ਇਹ ਵਾਲੀ ਸ- ਆਪਾਂ ਕਈ ਵਾਰੀ ਗੱਲ ਕੀਤੀ ਕਿ ਜਦੋਂ ਇੱਕ ਦੇਸ਼ ਹੈ ਬਹੁਤ ਜ਼ਿਆਦਾ ਲੈਫਟ ਚੱਲ ਜਾਵੇ, ਕਿ ਤੁਸੀਂ ਸੈਂਟਰ ਵਾਲੇ ਲੋਕਾਂ ਨੂੰ ਵੀ ਡਿਸਰਿਗਾਰਡ ਕਰ ਦਿਓ, ਰਾਈਟ ਵਾਲੇ ਲੋਕਾਂ ਨੂੰ ਵੀ ਡਿਸਰਿਗਾਰਡ ਕਰ ਦਿਓ, ਬਹੁਤ ਜ਼ਿਆਦਾ ਜਦੋਂ ਲਿਬਰਲ ਹੋ ਜਾਵੇ, ਉਹ ਫਿਰ ਜਦੋਂ ਜਦ ਤੱਕ ਤਾਂ ਉਹ ਜਿੱਤਦੇ ਆ ਠੀਕ ਆ, ਪਰ ਜਦੋਂ ਇਲੈਕਸ਼ਨ ਚੋਂ ਨਹੀਂ ਜਿੱਤਦੇ, ਉਹਨਾਂ ਦੀ ਹਾਰ ਹੁੰਦੀ ਹੈ, ਉਹ ਫਿਰ ਜਿਹੜਾ ਪੈਂਡੂਲਮ ਇੱਧਰਲੇ ਬੰਨੇ ਲੈਫਟ ਵੱਲ ਸਵਿੰਗ ਕੀਤਾ ਹੁੰਦਾ, ਉਹ ਰਾਈਟ ਵੱਲ ਸਵਿੰਗ ਜਿਹੜਾ ਕਰਨਾ ਹੀ ਹੁੰਦਾ। ਤੇ
ਬਰਾਬਰਤਾ ਆ ਜਾਣੀ ਫਿਰ ਉੱਧਰ। ਹੂੰ
ਜਦੋਂ ਉਹਨਾਂ ਕੋਲ ਪੁੱਛਦੇ ਸੀਗੇ ਕਿ ਤੂੰ ਤਾਂ ਨਹੀਂ ਏਦਾਂ ਕਰੂੰਗਾ, ਉਹ ਵੀ ਅਗਲਾ ਕਹਿੰਦਾ ਸੀਗਾ ਕਿ ਮੇਰੇ ਤੋਂ ਵੀ ਕਹਿੰਦਾ ਉਮੀਦ ਨਾ ਰੱਖਿਓ, ਮੈਂ ਵੀ ਐਕਸਟ੍ਰੀਮ ਤੇ ਜਾਣਾ। ਸੋ ਇਹ ਵੀ ਹੁਣ ਜਿਹੜੇ ਕਿ ਐਕਸਟ੍ਰੀਮ ਤੇ ਗੱਲ ਜਿਹੜੀ ਲੈ ਜਾਂਦੇ ਆ।
ਹੂੰ
ਹੁਣ ਟਰੰਪ ਦੀ ਸੀ ਟੋਟਲੀ ਆਪੋਜ਼ਿਟ ਅਪਰੋਚ, ਕਿਉਂਕਿ ਅਗਲਾ ਜਿੱਤਿਆ ਹੀ ਇੱਥੇ ਸੀਗਾ ਇਮੀਗ੍ਰੇਸ਼ਨ ਦੇ ਮੁੱਦੇ ਉੱਤੇ, ਤੇ ਉਹ ਉਹਨੇ ਨਵੀਂ ਜਿਹੜੀ ਪਾਲਿਸੀ ਗਾਈਡੈਂਸ ਇਸ਼ੂ ਕਰਤੀ ਕਿ ਯੂਐਸਸੀਆਈਐਸ ਆਫੀਸਰ ਜਿਹੜੇ ਹੈਗੇ ਆ, ਉਹਨਾਂ ਨੇ ਕਿੱਦਾਂ ਜਿਹੜਾ ਆਪਣਾ ਕੰਟਰੀ ਬਾਈ ਕੰਟਰੀ ਜਿਹੜਾ ਸਪੈਸੀਫਿਕ ਫੈਕਟਰ ਉਹਨਾਂ ਨੇ ਜਿਹੜੇ ਦੇਖਣੇ ਆ।
ਅੱਛਾ।
ਇਹ ਜਿਹੜੀ ਫਿਰ ਯੂਐਸਸੀਆਈਐਸ ਵਾਲਿਆਂ ਨੇ ਅਹ, ਜਿਹੜੀ ਇਹਦੀ ਪ੍ਰੋਕਲੇਮੇਸ਼ਨ ਸੀਗੀ ਪ੍ਰੈਜ਼ੀਡੈਂਟ ਦੀ ਦਸ ਹਜ਼ਾਰ ਦਸ ਨੌਂ ਚਾਰ ਨੌਂ ਜਿਹੜੀ ਇਹਦੀ ਪ੍ਰੋਕਲੇਮੇਸ਼ਨ ਸੀਗੀ, ਜਿਹਦਾ ਨਾਮ ਸੀਗਾ ਕਿ Restricting the Entry of Foreign Nationals to Protect the United States from Foreign Terrorist and Other National Security and Public Safety Threat। ਇਹ ਜਿਹੜੀ ਪਾਲਿਸੀ ਗਾਈਡੈਂਸ ਜਿਹੜੀ ਸੀਗੀ, ਇਹਦੇ ਥੱਲੇ ਉਹਨਾਂ ਨੇ ਜਿਹੜੇ ਫਿਰ ਅੱਗੇ ਹੋਰ ਮੈਜਰ ਲਏ ਆ, ਤੇ ਇਹ ਇਫੈਕਟਿਵ ਜਿਹੜੀ ਇਮੀਡੀਏਟਲੀ ਹੈਗੀ ਪਾਲਿਸੀ ਗਾਈਡੈਂਸ ਨਵੰਬਰ ਸਤਾਈ ਤੋਂ।
ਸੋ ਸੋ ਮਤਲਬ ਇਹ ਜਿਹੜੀ ਪ੍ਰੈਜ਼ੀਡੈਂਸ਼ੀਅਲ ਜਿਹੜੀ ਪ੍ਰੋਕਲੇਮੇਸ਼ਨ ਹੈਗੀ ਆ, ਇਹਦੇ ਨਾਲ ਜਿਹੜੇ ਉੱਨੀ ਮੁਲਕਾਂ ਤੋਂ ਲੋਕ ਆ ਰਹੇ ਆ, ਇਹ- ਇਹਨਾਂ ਦੇ ਮਤਲਬ ਵੀਜ਼ਾ ਪ੍ਰੋਸੈਸ ਫਿਰ ਬੰਦ ਕਰ ਦੇਣੇ ਇਹਨਾਂ ਨੇ? ਕੀ ਮਤਲਬ ਇਸ ਦੇ ਵਿੱਚ ਕੀਤਾ ਜਿਹੜਾ ਹੋ ਜਾਣਾ ਹੈ ਕਿ ਇਹਨਾਂ ਦੀ ਸਿਰਫ ਵੈਟਿੰਗ ਨੂੰ ਹੀ ਜ਼ਿਆਦਾ ਕਰਨਾ ਹੈ ਵੀ ਆਬਵੀਅਸਲੀ ਸਲੋ ਡਾਊਨ ਤਾਂ ਹੋਊਗਾ ਹੀ ਜਿਹੜੇ ਵੈਟਿੰਗ ਜਿਹੜੀ ਉਹ ਹੋਣੀ ਆ ਤਾਂ?
ਦੇਖੋ ਜੀ, ਜੂਨ ਚਾਰ ਦੋ ਹਜ਼ਾਰ ਪੱਚੀ ਨੂੰ ਇਹ ਪ੍ਰੋਕਲੇਮੇਸ਼ਨ ਜਿਹੜੀ ਇਸ਼ੂ ਹੋਈ ਸੀਗੀ, ਇਹ ਜਿਹੜੇ ਹਮਲੇ ਤੋਂ ਪਹਿਲਾਂ, ਠੀਕ ਹੈ।
ਹੂੰ ਹੂੰ ਹੂੰ
ਸੋ ਪਹਿਲਾਂ ਉਹ ਦੱਸਦੇ ਜਾਈਏ। ਸੋ ਇਹ ਜਿਹੜੀਆਂ ਚੀਜ਼ਾਂ ਸੀਗੀਆਂ ਤੇ ਪ੍ਰੈਜ਼ੀਡੈਂਟ ਦੇ ਆਰਡਰ ਆ, ਪ੍ਰੋਕਲੇਮੇਸ਼ਨ ਹੈ, ਕਈ ਸਾਰੀਆਂ ਹੈਗੀਆਂ, ਠੀਕ ਆ। ਹੁਣ ਜੇ ਐਗਜ਼ਾਮਪਲ ਜੇ ਦਈਏ, ਠੀਕ ਹੈ, ਜਦੋਂ ਹੁਣ ਟਰੱਕਿੰਗ ਵਾਲੇ ਐਕਸੀਡੈਂਟ ਜ਼ਿਆਦਾ ਹੋਏ, ਉਦੋਂ ਇੱਕਦਮ ਉਹਨਾਂ ਨੇ ਜਿਹੜਾ ਵਿਵਾਦ ਵਧਾਤਾ, California ਤੇ ਪ੍ਰੈਸ਼ਰ ਪਾਇਆ, ਉਹਨਾਂ ਨੂੰ ਵੀ ਜਿਹੜਾ ਸੀਗਾ ਨਾਲ ਕੰਪਲਾਈ ਕਰਨਾ ਪਿਆ, ਕਿਉਂਕਿ ਮੁੱਦਾ ਜਦੋਂ ਪੋਲੀਟੀਕਲ ਹੋ ਜਾਂਦਾ ਜਾਂ ਨਜ਼ਰਾਂ 'ਚ ਆ ਜਾਂਦਾ, ਤੇ ਫਿਰ ਉਹਦੇ ਉੱਤੇ ਜਿਹੜੀ ਤੁਸੀਂ ਕਹਿ ਲਓ ਕਿ ਛਾਣਬੀਨ ਜਿਹੜੀ ਹੁੰਦੀ ਆ।
ਹਾਂਜੀ।
ਤੇ ਜੂਨ ਚਾਰ ਦੋ ਹਜ਼ਾਰ ਪੱਚੀ ਨੂੰ ਇਹ ਜਿਹੜੀ ਪ੍ਰੋਕਲੇਮੇਸ਼ਨ ਜਿਹੜੀ ਇਹਨਾਂ ਨੇ ਕੀਤੀ ਸੀਗੀ, ਤੇ ਇਹਦੇ ਵਿੱਚ ਉਹ ਪ੍ਰੈਜ਼ੀਡੈਂਟ ਕਹਿੰਦਾ ਜਿਹੜੀ ਮੇਰੀ ਅਥਾਰਟੀ ਹੈਗੀ ਆ ਸੈਕਸ਼ਨ ਦੋ ਸੌ ਬਾਰਾਂ F Immigration and Nationality Act ਦੇ ਥੱਲੇ, ਇਹਦੇ ਥੱਲੇ ਮੈਂ ਜਿਹੜਾ ਫੋਰਨ ਨੈਸ਼ਨਲ ਹੈਗਾ ਕੋਈ ਵੀ, ਉਹਨਾਂ ਦੀ ਐਂਟਰੀ ਸਸਪੈਂਡ ਕਰ ਸਕਦਾ ਜੇ ਉਹ ਯੂ ਐਸ ਦੇ ਇੰਟਰਸਟ ਦੇ ਅਗੇਂਸਟ ਹੈਗੀ ਹੈ।
ਹੂੰ।
ਯੂ ਐਸ ਨੂੰ ਜੇ ਨੁਕਸਾਨ ਹੋਊਗਾ ਤਾਂ ਮੈਂ ਸੈਕਸ਼ਨ ਦੋ ਸੌ ਬਾਰਾਂ ਐਫ ਜਿਹੜਾ ਇਮੀਗ੍ਰੇਸ਼ਨ ਨੈਸ਼ਨੈਲਿਟੀ ਐਕਟ ਦਾ ਹੈਗਾ, ਉਹ ਮੈਨੂੰ ਪਾਵਰ ਦਿੰਦਾ ਹੈਗਾ ਇੱਦਾਂ ਕਰਨ ਦੀ।
ਠੀਕ ਹੈ।
ਉਹ ਜੂਨ ਚਾਰ ਨੂੰ ਉਹਨਾਂ ਨੇ ਉਹ ਪਾਵਰ ਯੂਜ਼ ਕਰਦੇ ਹੋਏ ਇਹ ਪ੍ਰੋਕਲੇਮੇਸ਼ਨ ਜਿਹੜੀ ਦਿੱਤੀ ਸੀ। ਇਹਦੇ ਵਿੱਚ ਕੀ ਸੀਗਾ ਕਿ ਸਿਕਿਉਰਿਟੀ ਬੇਸ ਜਿਹੜੀਆਂ ਇਮੀਗ੍ਰੇਸ਼ਨ ਰਿਸਟ੍ਰਿਕਸ਼ਨ ਸੀਗੀਆਂ, ਇਹ ਪਹਿਲਾਂ ਵੀ ਵੀਜ਼ਾ ਰਿਸਟ੍ਰਿਕਸ਼ਨ ਇਹਨਾਂ ਨੇ ਜਿਹੜੀਆਂ ਕੀਤੀਆਂ ਹੋਈਆਂ ਤੇ ਸੁਪਰੀਮ ਕੋਰਟ ਇਹਨਾਂ ਨਾਲ ਸਹਿਮਤ ਵੀ ਹੋਇਆ ਸੀਗਾ ਕਿ ਜਿਹੜੇ ਇਮੀਗ੍ਰੇਸ਼ਨ ਐਂਟਰੀ ਬੈਨ ਹੈਗੇ ਆ, ਤੁਸੀਂ ਫੁੱਲ ਵੀ ਲਗਾ ਸਕਦੇ ਆ, ਤੁਸੀਂ ਪਾਰਸ਼ਲ ਵੀ ਲਗਾ ਸਕਦੇ ਆ, ਜੇ ਤੁਹਾਡੇ ਕੋਲ ਬੇਸਿਸ ਹੈਗਾ ਯੂ ਐਸ ਦੇ ਇੰਟਰਸਟ ਦੇ ਅਗੇਂਸਟ ਉਹ ਚੀਜ਼ਾਂ ਜਿਹੜੀਆਂ ਜਾਂਦੀਆਂ।
ਹੂੰ ਹੂੰ। ਹੂੰ।
ਤੇ ਇਹ ਜਿਹੜੇ ਉੱਨੀ ਕੰਟਰੀ ਜਿਹੜੇ ਹੈਗੇ ਆ, ਹੁਣ ਇਹਦੇ ਵਿੱਚ ਇਹਨਾਂ ਨੇ ਕਈ ਫੈਕਟਰ ਇਹਨਾਂ ਨੇ ਰੱਖੇ ਸੀਗੇ ਤੇ ਉਹ ਤੁਹਾਨੂੰ ਵਾਰੀ-ਵਾਰੀ ਦੱਸਦੇ ਆ ਕਿੱਦਾਂ ਕਿ ਕੀ ਚੀਜ਼ਾਂ ਜਿਹੜੀਆਂ ਆਉਂਦੀਆਂ, ਉਹ ਚੋਂ ਕੰਟਰੀਆਂ ਪਾਈਆਂ ਵੀ ਜਾ ਸਕਦੀਆਂ, ਉਹ ਚੋਂ ਕੰਟਰੀਆਂ ਜਿਹੜੀਆਂ ਕੱਢੀਆਂ ਵੀ ਜਾ ਸਕਦੀਆਂ ਤੇ ਹੋਰ ਕੰਟਰੀਆਂ ਵੀ ਜਿਹੜੀਆਂ ਐਡ ਕੀਤੀਆਂ ਜਾ ਸਕਦੀਆਂ। ਫੋਰ ਐਗਜ਼ਾਮਪਲ, ਜਿੱਦਾਂ ਈਜਿਪਟ ਇਸ ਵੇਲੇ ਹੈ ਨੀਗਾ ਤੇ ਉਹਨਾਂ ਨੇ ਆ ਉੱਨੀ ਨਾਲ ਕਰਤੇ ਤੇ ਨਾਲ ਉਹਨੂੰ ਕਿਹਾ ਕਿ ਇਜਿਪਟ ਦੇ ਬਾਰੇ ਵੀ ਜਿਹੜੀ ਸੋਚ ਵਿਚਾਰ ਜਿਹੜਾ ਕੀਤਾ ਜਾਵੇ।
ਹੂੰ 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 ਹੂੰ।
ਤੇ ਇਹਦੇ ਵਿੱਚ ਸਭ ਤੋਂ ਪਹਿਲੀ ਚੀਜ਼ ਇਹੀ ਆ ਕਿ ਜਿੱਥੇ ਆਇਡੈਂਟੀਟੀ ਮੈਨੇਜਮੈਂਟ ਸਿਸਟਮ ਜਿਹੜੀ ਕੰਟਰੀ 'ਚ ਵਧੀਆ ਨਹੀਂ ਹੈਗੇ, ਜਿਹਦਾ ਮਤਲਬ ਇਹ ਹੈਗਾ ਕਿ ਜਿੱਥੇ ਪਾਸਪੋਰਟ ਵਗੈਰਾ ਦਾ, ਬਰਥ ਸਰਟੀਫਿਕੇਟ ਵਗੈਰਾ ਦਾ ਕੋਈ ਮਰਜ਼ੀ ਇਸ਼ੂ ਜਿਹੜਾ ਕਰ ਦਿੰਦਾ, ਪੈਸੇ ਦੇ ਕੇ ਇਸ਼ੂ ਕਰਾਏ ਜਾ ਸਕਦੇ ਆ, ਕਿਸੇ ਨੇ ਵੀ ਕਰਤੇ, ਤੇ ਰਿਲਾਇਬਲ ਸਿਸਟਮ ਨਹੀਂ ਉਹਨਾਂ ਦਾ ਸੀਗਾ ਕਿ ਪੁਰਾਣਾ ਜਿਹੜਾ ਰਿਕਾਰਡ ਕੀਪਿੰਗ ਜਿਹੜੀ ਹੋਈ ਹੋਵੇ, ਹਸਪਤਾਲ ਜਦੋਂ ਮਰਜ਼ੀ ਇਸ਼ੂ ਕਰ ਦਿੰਦਾ।
ਹੂੰ। ਹੂੰ। ਹੂੰ।
ਉਹ ਕਹਿੰਦੇ ਆ ਕਿ ਜਦੋਂ ਇਦਾਂ ਦਾ ਢਾਂਚਾ ਹੋਵੇ ਤੇ ਸਾਨੂੰ ਇੱਕ ਰਿਲਾਇਬਲ ਸਿਸਟਮ ਨਹੀਂ ਮਿਲਦਾ, ਆਪਾਂ ਵੈਰੀਫਾਈ ਨਹੀਂ ਕਰ ਸਕਦੇ ਬੰਦੇ ਕੌਣ, ਇਹਨਾਂ ਦਾ ਬਰਥ ਕਿੱਥੇ ਹੋਇਆ, ਇਹਨਾਂ ਦੇ ਪਾਸਪੋਰਟ ਅਸਲੀ ਆ ਨਕਲੀ ਆ, ਕ੍ਰਿਮੀਨਲ ਹਿਸਟਰੀ ਡੇਟਾ ਇਹਨਾਂ ਦਾ ਕੀ ਹੈਗਾ, ਤੇ ਇਹਨਾਂ ਦੀ ਜਿਹੜੀ ਨੈਸ਼ਨਲ ਆਈਡੀ ਆ, ਜਿੱਦਾਂ ਆਪਣੇ ਇੰਡੀਆ ਦੇ ਇਕੁਇਵਲੈਂਟ ਤੁਸੀਂ ਕਹ ਲਓ ਆਧਾਰ ਕਾਰਡ, ਪੈਨ ਕਾਰਡ, ਉਹ ਅਸਲੀ ਆ ਕਿ ਨਕਲੀ ਆ। ਜਦੋਂ ਇਹ ਚੀਜ਼ਾਂ ਆਉਂਦੀਆਂ ਨਹੀਂ ਸਾਹਮਣੇ, ਬਰਥ ਸਰਟੀਫਿਕੇਟ, ਪਾਸਪੋਰਟ ਕਿਤੋਂ ਵੀ ਬਣਾਇਆ ਜਾ ਸਕਦਾ, ਤੇ ਸਾਡਾ ਜਿਹੜਾ ਸਿਸਟਮ ਇੰਨਾ ਰਿਲਾਇਬਲ ਨਹੀਂ ਰਹਿੰਦਾ ਵੈਟਿੰਗ ਕਰਨ ਦਾ।
ਹੂੰ ਹੂੰ।
ਤੇ ਇਹਦੇ ਵਿੱਚ ਉਹ ਕੰਟਰੀਆਂ ਜਿਹਨਾਂ ਦੇ ਵਿੱਚ ਕੀ ਪ੍ਰੋਪਰ ਜਿਹੜੇ ਰਿਕਾਰਡ ਨਹੀਂ ਮੇਨਟੇਨ ਕੀਤੇ ਗਏ ਆਲਰੇਡੀ, ਸਿਵਲ ਰਜਿਸਟਰੀਆਂ ਹੋ ਗਈਆਂ, ਤੇ ਜਾਂ ਸਰਕਾਰ ਦਾ ਤੁਸੀਂ ਕਹਿ ਲਓ ਕਿ ਕੰਟਰੋਲ ਨਹੀਂ ਹੈਗਾ, ਤੇ ਉਸ ਬੇਸ ਦੇ ਵਿੱਚ ਕਹਿੰਦੇ ਕਿ ਜਿਹੜੀ ਯੂ ਐਸ ਗਵਰਨਮੈਂਟ ਆ ਉਹ ਆਇਡੈਂਟੀਟੀ ਜਿਹੜੀ ਬੰਦੇ ਦੀ ਪਛਾਣ ਨਹੀਂ ਸਕਦੀ। ਇਹਦੇ ਵਿੱਚ ਅਫਗਾਨਿਸਤਾਨ, ਸੋਮਾਲੀਆ, ਲਿਬੀਆ, ਯਮਨ, ਉਹਨਾਂ ਦੇ ਕਹਿੰਦੇ ਇਹ ਜੇ ਵੀਕ ਜਾਂ ਡਿਸਫੰਕਸ਼ਨਲ ਸਿਸਟਮ ਹੈਗੇ ਆ, ਡਾਕੂਮੈਂਟ ਵੈਰੀਫਿਕੇਸ਼ਨ ਇੰਪੋਸੀਬਲ ਹੈਗੀ ਆ।
ਹੂੰ।
ਜਿਹੜੀ ਐਰੀਟਰੀਆ ਇੱਕ ਕੰਟਰੀ ਹੈ ਅਫਰੀਕਾ ਦੇ ਵਿੱਚ, ਉਹਦੇ ਵਿੱਚ ਕਹਿੰਦੇ ਕਿ ਸਿਸਟਮ ਇੰਨਾ ਡਿਸਫੰਕਸ਼ਨਲ ਹੈਗਾ ਕਿ ਜਿਹੜੇ ਇਵਨ ਕ੍ਰਿਮੀਨਲ ਰਿਕਾਰਡ ਹੈਗੇ ਆ ਉਹ ਵੀ ਯੂ ਐਸ ਸਰਕਾਰ ਨੂੰ ਜਿਹੜੇ ਅਵੇਲੇਬਲ ਨਹੀਂ ਹੁੰਦੇ। ਮਤਲਬ ਕੋਈ ਵੀ ਬੰਦਾ ਜਿਹੜਾ ਆ ਸਕਦਾ ਕਿ ਸਰਕਾਰ ਖੁਦ ਹੀ ਨਹੀਂ ਮੇਨਟੇਨ ਕਰ ਪਾਉਂਦੀ। ਤੁਹਾਨੂੰ ਪਤਾ ਹੁਣ ਹਰੇਕ ਸਰਕਾਰ ਦੀ ਆਪਣੀ ਆਪਣੀ ਪਾਵਰ, ਆਪਣੀ ਆਪਣੀ ਰੀਚ ਜਿਹੜੀ ਹੁੰਦੀ ਹੈ। ਕਈ ਏਰੀਆ ਜਿਹੜੇ ਇਦਾਂ ਦੇ ਵੀ ਕਈ ਕੰਟਰੀਆਂ 'ਚ ਹੁੰਦੇ ਆ, ਉਹ ਸਰਕਾਰ ਦੇ ਥੱਲੇ ਆਉਂਦੇ ਨਹੀਂ, ਉਹ ਸਰਕਾਰ ਹਰੇਕ ਏਰੀਆ ਤੇ ਕਾਬੂ ਨਹੀਂ ਕਰ ਸਕਦੀ, ਤੇ ਉੱਥੇ ਜੇ ਕਿਸੇ ਨੇ ਕ੍ਰਾਈਮ ਕਮਿਟ ਕੀਤੇ ਆ, ਉਹ ਇਨਫੋਰਮੇਸ਼ਨ ਸਰਕਾਰ ਜਿਹੜੀ ਉਹਨਾਂ ਦੀ ਰੱਖਦੀ ਨਹੀਂ ਸੇਵ ਕਰਕੇ। ਤੇ ਉਹ ਕਹਿੰਦੇ ਆ ਕਿ ਇੱਕ ਆਇਡੈਂਟੀਟੀ ਮੈਨੇਜਮੈਂਟ ਦਾ ਸਾਨੂੰ ਚੱਕਰ ਆ।
ਇੱਕ ਹੈਗਾ ਕਿ ਪੂਅਰ ਇਨਫੋਰਮੇਸ਼ਨ ਸ਼ੇਅਰਿੰਗ, ਕਿ ਅਮਰੀਕਾ ਦੇ ਨਾਲ ਇਨਫੋਰਮੇਸ਼ਨ ਹੀ ਨਹੀਂ ਪੂਰੀ ਸਹੀ ਤਰੀਕੇ ਨਾਲ ਸ਼ੇਅਰ ਕਰਦੇ ਆ ਕਿ ਇਹ ਬੰਦਾ ਕੌਣ ਆ। ਇਹਦੇ ਵਿੱਚ ਕ੍ਰਿਮੀਨਲ ਹਿਸਟਰੀ ਹੋ ਗਈ ਉਹਨਾਂ ਦੀ, ਟੈਰਰਿਸਟ ਅਫੀਲੀਏਸ਼ਨ ਹੋ ਗਿਆ, ਜਾਂ ਜਿਹੜਾ ਪਾਸਪੋਰਟ ਵਗੈਰਾ ਚੋਰੀ ਜਾਂ ਕਿਸੇ ਹੋਰ ਦੇ ਨਾਮ ਤੇ ਆਇਡੈਂਟੀਟੀ ਜਿਹੜਾ ਥੈਫਟ ਜਿਹੜਾ ਹੁੰਦਾ, ਜਾਂ ਉਹਨਾਂ ਦੇ ਪੁਲਿਸ ਵਾਲੇ ਜਿਹੜੇ ਰਿਕਾਰਡ ਆ ਉਹ ਕਈ ਵਾਰੀ ਦੱਬ ਦਿੱਤੇ ਜਾਂਦੇ ਆ, ਸਾਡੇ ਨਾਲ ਪ੍ਰੋਪਰ ਸ਼ੇਅਰ ਨਹੀਂ ਹੁੰਦੇ, ਤੇ ਜਦੋਂ ਅਮਰੀਕਾ ਵੈਰੀਫਾਈ ਕਰਨ ਦੀ ਕੋਸ਼ਿਸ਼ ਕਰਦਾ ਤੇ ਉਹ ਉਹਨਾਂ ਨਾਲ ਸ਼ੇਅਰ ਨਹੀਂ ਕਰਦੇ ਜਾਂ ਡਿਲੇ ਕਰ ਦਿੰਦੇ ਆ। ਕਿਊਬਾ ਦੀ ਉਹਨਾਂ ਨੇ ਐਗਜ਼ਾਮਪਲ ਦਿੱਤੀ ਕਿ ਕਿਊਬਾ ਦੇ ਵਿੱਚ ਇੱਕ ਇੱਦਾਂ ਦੀ ਕੰਟਰੀ ਆਉਂਦੀ ਆ, ਈਰਾਨ ਇੱਦਾਂ ਦੀ ਕੰਟਰੀ ਹੈਗੀ ਜਿਹੜੀ ਇਹਨਾਂ ਨਾਲ ਕੋਆਪਰੇਟ ਨਹੀਂ ਕਰਦੀ, ਸੋਮਾਲੀਆ, ਸੁਡਾਨ, ਲੀਬੀਆ ਦੇ ਵਿੱਚ ਉਹ ਕੰਟਰੀ ਜਿਹੜੇ ਆਉਂਦੇ ਆ ਕਿ ਉਹ ਕਹਿੰਦੇ ਇਹਨਾਂ ਤੇ ਆਪਾਂ ਰਿਲਾਇਬਲੀ ਆਪਾਂ ਰਿਲਾਈ ਨਹੀਂ ਕਰ ਸਕਦੇ, ਕਿਉਂਕਿ ਜਦੋਂ ਆਪਾਂ ਇਹਨਾਂ ਨੂੰ ਪੁੱਛਦੇ ਆ ਤੇ ਸਾਨੂੰ ਜਵਾਬ ਹੀ ਨਹੀਂ ਦਿੰਦੇ ਜਾਂ ਜਾਣ ਕੇ ਜਿਹੜਾ ਡਿਲੇ ਕਰ ਦਿੰਦੇ ਆ ਪ੍ਰੋਸੈਸ।
ਹੂੰ ਹੂੰ ਠੀਕ ਆ।
ਤੀਜੀ ਚੀਜ਼ ਉਹ ਕਹਿੰਦੇ ਆਪਾਂ ਦੇਖਣੀ ਆ ਕਿ ਜਿਹੜੇ ਵੀਜ਼ਾ ਓਵਰਸਟੇ ਜਿਹੜਾ ਹਾਈ ਰੇਟ ਜਿਹੜਾ ਕਿੱਥੇ ਹੈਗਾ।
ਹੂੰ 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 ਹੂੰ
ਇਹ ਇਹ ਕੰਮ ਇਹਨਾਂ ਦਾ ਕਰਨਾ ਸੌਖਾ ਹੈ, ਤਾਂ ਸਿੱਧੇ ਡੇਟਾਬੇਸ ਤੋਂ ਪਤਾ ਲੱਗ ਜਾਂਦਾ। ਇਹ ਕਹਿੰਦਾ ਕਿ ਜਦੋਂ ਲੋਕੀ ਓਵਰਸਟੇ ਜ਼ਿਆਦਾ ਕਰਦੇ ਆ ਤੇ ਸਾਡੇ ਸਿਸਟਮ ਤੇ ਜਿਹੜਾ ਸਟ੍ਰੇਨ ਜਿਹੜਾ ਉਹ ਪੈਂਦਾ।
ਪੈਂਦਾ।
ਇਹ ਚੀਜ਼ਾਂ ਉਹ ਕਹਿੰਦੇ ਟਰੈਕ ਕਰਨੀਆਂ ਬਹੁਤ ਡਿਫਿਕਲਟ ਹੈ। ਜਿੱਦਾਂ ਚੈਡ ਇੱਕ ਕੰਟਰੀ ਆ, ਉੱਥੇ ਪੰਜਾਹ ਪਰਸੈਂਟ ਲੋਕੀ ਜਿਹੜੇ ਟੂਰਿਸਟ ਵੀਜ਼ੇ ਤੋਂ ਆਏ ਕਦੀ ਵਾਪਸ ਨਹੀਂ ਮੁੜੇ, ਤੇ ਸਟੂਡੈਂਟ ਪਚਵੰਜਾ ਪਰਸੈਂਟ ਤੋਂ ਜ਼ਿਆਦਾ ਜਿਹੜੇ ਕਦੀ ਲੋਕੀ ਵਾਪਸ ਨਹੀਂ ਮੁੜੇ।
ਵਾਪਸ ਨਹੀਂ ਮੁੜੇ। ਅੱਛਾ।
ਇਕੁਆਟੋਰੀਅਲ ਗਿਨੀਆ ਜਿਹੜੀ ਕੰਟਰੀ ਆ, ਉੱਥੋਂ ਸੱਤਰ ਪਰਸੈਂਟ ਜਿਹੜੇ ਸਟੂਡੈਂਟ ਸੀਗੇ ਕਦੀ ਵਾਪਸ ਨਹੀਂ ਮੁੜੇ।
ਹੂੰ
ਬੁਰਕੀਨਾ ਤੇ ਅਫਗਾਨਿਸਤਾਨ ਜਿਹੜੇ ਕੰਟਰੀ, ਉਹ ਕਹਿੰਦੇ ਇੱਥੋਂ ਦੇ ਲੋਕੀ ਜਿਹੜੇ ਵਾਪਸ ਨਹੀਂ ਮੁੜੇ। ਏਸ਼ੀਆ ਦੇ ਵਿੱਚ ਵੀ ਕੰਟਰੀ ਜਿਹੜੇ ਆ ਜਾਂਦੇ ਨੇ, ਇੰਡੀਆ ਵੀ ਉਹਦੇ ਵਿੱਚ ਆਂਦਾ ਹੈਗਾ, ਪਰ ਇਹਨਾਂ ਨੇ ਅਜੇ ਲਿਸਟ ਤੇ ਨਹੀਂ ਪਾਇਆ ਹੈਗਾ।
ਹੂੰ
ਆਬਵੀਅਸਲੀ ਇਹਨਾਂ ਕੋਲ ਇੱਕ ਇਹ ਇੱਕ ਕ੍ਰਾਈਟੇਰੀਆ ਉਹਨਾਂ ਦਾ ਹੈਗਾ ਕਿ ਟੂਰਿਸਟ ਵੀਜ਼ੇ ਤੇ ਬੰਦੇ ਜਿਹੜੇ ਵਾਪਸ ਨਹੀਂ ਮੁੜੇ, ਉਹਨਾਂ ਨੂੰ ਇਹ ਇੱਕ ਫੈਕਟਰ ਜਿਹੜਾ ਲੈ ਸਕਦੇ ਆ ਕਿ ਇਹਨਾਂ ਨੂੰ ਆਪਾਂ ਵੀਜ਼ੇ ਨਹੀਂ ਦੇਣੇ ਆ, ਇਹਨਾਂ ਦੀ ਵੈਟਿੰਗ ਹੋਰ ਜ਼ਿਆਦਾ ਆਪਾਂ ਜਿਹੜੀ ਕਰਨੀ ਆ, ਤੇ ਪ੍ਰੋਪਰ ਵਿਦਇਨ ਇਹ ਆਪਣੇ ਪਾਵਰਸ ਦੇ ਹੋਣਗੇ ਜੇ ਉਸ ਹਿਸਾਬ ਨਾਲ ਵੈਟਿੰਗ ਇਹ ਕਰਦੇ ਆ।
ਹੂੰ ਹੂੰ ਹੂੰ
ਫਿਰ ਇਹ ਕਹਿੰਦੇ ਆ ਚੌਥੀ ਚੀਜ਼ ਆਪਾਂ ਦੇਖਣੀ ਆ ਕਿ ਸਿਕਿਉਰਿਟੀ ਥ੍ਰੈਟ ਜਾਂ ਟੈਰਰਿਸਟ ਪ੍ਰੈਜ਼ੈਂਸ, ਕੰਟਰੀਆਂ ਦੇ ਵਿੱਚ ਕੋਈ ਇੱਦਾਂ ਦੀਆਂ ਸੰਸਥਾਵਾਂ ਤਾਂ ਨਹੀਂ ਹੈਗੀਆਂ ਜਿਹੜੀਆਂ ਕਿ ਸਟੇਟ ਸਪਾਂਸਰ ਹੈਗੀਆਂ ਟੈਰਰਿਜ਼ਮ ਦੇ, ਜਾਂ ਕੋਈ ਇੱਦਾਂ ਦੇ ਏਰੀਏ ਹੈਗੇ ਆ ਕੰਟਰੀ ਦੇ ਵਿੱਚ ਜਿਹਨਾਂ ਤੇ ਸਰਕਾਰ ਦਾ ਪੂਰਾ ਕੰਟਰੋਲ ਨਹੀਂ ਹੈਗਾ ਤੇ ਉੱਥੇ ਰੈਬਲ ਗਰੁੱਪ ਕਹਿ ਲਓ ਤੁਸੀਂ ਜਾਂ ਐਕਸਟ੍ਰੀਮਿਸਟ ਗਰੁੱਪ ਜਿਹੜੇ ਹੈਗੇ ਆ ਉਹ ਆਪਣਾ ਜਿਹੜਾ ਕੰਟਰੋਲ ਕਰਦੇ ਆ। ਉਸ ਕੇਸ ਦੇ ਵਿੱਚ ਉਹ ਕਹਿੰਦੇ ਆ ਕਿ ਯੂ ਐਸ ਜਿਹੜਾ ਹੈਗਾ ਇੱਕ ਬੈਕਗ੍ਰਾਉਂਡ ਚੈੱਕ ਨਹੀਂ ਕਰ ਸਕਦਾ। ਤੇ ਈਰਾਨ ਇਹਦੇ ਵਿੱਚ ਆ ਜਾਂਦਾ, ਸੋਮਾਲੀਆ ਆ ਜਾਂਦਾ। ਜਿਹੜਾ ਈਰਾਨ ਆ ਉਹ ਕਹਿੰਦੇ ਸਟੇਟ ਸਪਾਂਸਰ ਆਫ ਟੈਰਰਿਜ਼ਮ ਹੈਗਾ, ਇਹਨਾਂ ਨੇ ਕੀਤਾ। ਸੋਮਾਲੀਆ ਇਹਨਾਂ ਨੂੰ ਕਹਿੰਦੇ, ਸੋਮਾਲੀਆ ਨੂੰ ਇਹ ਕਹਿੰਦੇ ਟੈਰਰਿਸਟਾਂ ਦਾ ਸੇਫ ਹੈਵਨ ਹੈਗਾ, ਉੱਥੇ ਉਹ ਕੁਛ ਕਰਦੇ ਨਹੀਂ, ਪਾਇਰੇਟ ਪੂਰੇਟ ਤੁਸੀਂ ਦੇਖੋ ਸਾਰੇ ਜਿਹੜਾ ਮਰਜ਼ੀ ਚੱਲ ਜਾਵੇ, ਉਹ ਕਹਿੰਦੇ ਕੁਛ ਕਹਿੰਦੇ ਨਹੀਂ। ਤੇ ਅਫਗਾਨਿਸਤਾਨ ਜਿਹੜਾ ਸੀਗਾ ਉਹ ਕਹਿੰਦੇ ਪਹਿਲਾਂ ਹੀ ਤਾਲਿਬਾਨ ਦੇ ਥੱਲੇ ਆਉਂਦਾ ਤੇ ਉਹ ਵੀ ਇੱਕ ਡੈਜ਼ਿਗਨੇਟਿਡ ਗਲੋਬਲ ਟੈਰਰਿਸਟ ਗਰੁੱਪ ਹੈਗਾ, ਠੀਕ ਹੈ। ਆਲਰੇਡੀ ਮਤਲਬ ਇਹ ਕੰਟਰੀਆਂ 'ਚ ਉਹ ਕਹਿੰਦੇ ਆ ਕਿ ਜਿਹੜੀ ਇਸ ਸੰਸਥਾਵਾਂ ਦੀ ਰੀਚ ਜਿਹੜੀ ਹੈਗੀ ਆ।
ਹੂੰ ਹੂੰ
ਲੀਬੀਆ, ਯਮਨ, ਸੁਦਾਨ ਦੇ ਵਿੱਚ ਉਹ ਕਹਿੰਦੇ ਆਲਰੇਡੀ ਜਿਹੜਾ ਕਨਫਲਿਕਟ ਜਿਹੜਾ ਚੱਲਦਾ ਪਿਆ, ਐਕਸਟ੍ਰੀਮ ਐਲੀਮੈਂਟ ਉੱਥੇ ਆਲਰੇਡੀ ਹੈਗੇ ਆ, ਇਨਫਰਾਸਟ੍ਰਕਚਰ ਦਾ ਘਾਟਾ, ਸਟੇਬਿਲਿਟੀ ਨਹੀਂ ਹੈਗੀ। ਤੇ ਜਦੋਂ ਟੈਰਰਿਸਟ ਗਰੁੱਪ ਉਹ ਕਹਿੰਦੇ ਆ ਕਿ ਫ੍ਰੀਲੀ ਘੁੰਮਦੇ ਆ, ਰਿਕਰੂਟ ਕਰ ਸਕਦੇ ਆ, ਕ੍ਰਾਸ ਬਾਰਡਰ ਉਹ ਜਿਹੜੀਆਂ ਗਤੀਵਿਧੀਆਂ ਕਰ ਸਕਦੇ ਆ। ਤੁਸੀਂ ਦੇਖਿਆ ਹੀ ਆ ਆਪਣੇ ਆਪਣੇ ਮਿਨੀਸੋਟਾ ਦੇ ਵਿੱਚ ਹੁਣ ਦੇਖ ਲਓ ਕਿੱਡਾ ਵੱਡਾ ਟੈਕਸ ਵਾਲਾ ਜਿਹੜਾ ਟੈਕਸ ਫਰਾਡ ਦਾ ਮਿਲੀਅਨਸ ਆਫ ਡਾਲਰਸ ਦਾ ਜਿਹੜਾ ਸਕੈਂਡਲ ਹੋਇਆ।
ਉਹ ਸੋਮਾਲੀਅਨ ਜਿਹੜੇ ਫੜੇ ਗਏ।
ਤੇ ਉਹ ਕਹਿੰਦੇ
ਹੂੰ
ਜੀ, ਹਜ਼ਾਰਾਂ ਦੀ ਤਾਦਾਦ ਦੇ ਵਿੱਚ। ਤੇ ਪੰਜਵੀਂ ਚੀਜ਼ ਉਹ ਕਹਿੰਦੇ ਆ ਕਿ ਜਿਹੜੇ ਕੰਟਰੀ ਆਪਣੇ ਡਿਪੋਰਟੀ ਜਿਹੜੇ ਲੋਕਾਂ ਨੂੰ ਵਾਪਸ ਨਹੀਂ ਲੈਂਦੇ, ਮਨਾ ਕਰ ਦਿੰਦੇ। ਇਹਦੇ ਵਿੱਚ ਪਹਿਲਾਂ ਕਿਸੇ ਹੱਦ ਤੱਕ ਇੰਡੀਆ ਵੀ ਨਾ ਨੁੱਕਰ ਕਰਦਾ ਸੀਗਾ, ਪਰ ਹੁਣ ਨਹੀਂ ਕਰ ਰਹੇ ਉਹ। ਤੇ ਉਹ ਕਹਿੰਦੇ ਕਿ ਜਿਹੜੇ ਲੋਕੀ ਵਾਪਸ ਨਹੀਂ ਲੈ ਸਕਦੇ, ਜਦੋਂ ਆਪਾਂ ਇੱਥੋਂ ਦੀ ਰਿਮੂਵਲ ਆਰਡਰ ਲਾ ਦਿੰਦੇ ਆ, ਉਹ ਵਾਲੇ ਵੀ ਆਪਾਂ ਬਲੈਕ ਲਿਸਟ ਜਿਹੜੇ ਕਰਨੇ ਆ, ਕਿਉਂਕਿ ਉਹ ਕਹਿੰਦੇ ਜਦੋਂ ਆਪਾਂ ਸਾਰੀ ਤੁਹਾਡੀ ਸੁਣਵਾਈ ਕਰ ਲਈ, ਰਿਮੂਵਲ ਕਰਨਾ ਹੋਵੇ ਆਪਾਂ ਕੋਈ ਕ੍ਰਿਮੀਨਲ ਇਸ਼ੂ ਕਰਕੇ ਜਾਂ ਬੰਦਾ ਆਪਣਾ ਕੇਸ ਹਾਰ ਗਿਆ, ਤੇ ਜਦੋਂ ਕੰਟਰੀ ਨੂੰ ਵਾਪਸ ਨਹੀਂ ਲੈਂਦਾ, ਉਹ ਬੰਦੇ ਨੂੰ ਅਮਰੀਕਾ ਨੂੰ ਰੱਖਣਾ ਪੈਂਦਾ ਤੇ ਉਹ ਇੰਪੋਸੀਬਲ ਹੋ ਜਾਂਦਾ ਉਹਨੂੰ ਡਿਟੇਨ ਕਰਕੇ ਰੱਖਣਾ, ਉਹ ਸਾਰੀਆਂ ਚੀਜ਼ਾਂ। ਇਹਦੇ ਵਿੱਚ Burma, Eritrea, Somalia, Cuba, Laos, Sierra Leone, Venezuela ਤੇ ਈਰਾਨ, ਇਹ ਕਹਿੰਦੇ ਇਹ ਜਿਹੜੇ ਕੰਟਰੀ ਹੈਗੇ ਆ ਸਿੱਧੇ ਹੀ ਜਿਹੜੇ ਮਨਾ ਕਰ ਦਿੰਦੇ ਆ, ਲੋਕੀ ਵਾਪਸ ਨਹੀਂ ਲੈਂਦੇ ਤੇ ਸਾਨੂੰ ਜਿਹੜੀ ਪ੍ਰੋਬਲਮ ਆਉਂਦੀ ਆ। ਇਹ ਜਿਹੜਾ ਰਿਸਕ ਕਹਿੰਦੇ ਆਪਾਂ ਜਿਹੜਾ ਲੈ ਨਹੀਂ ਸਕਦੇ, ਤੇ ਇਹਦੇ ਕਰਕੇ ਫਿਰ ਜਿਹੜਾ ਸੀਗਾ ਉਹ ਕਹਿੰਦੇ ਆਹ ਵਾਲੇ ਫੈਕਟਰ ਜਿਹੜੇ ਆਪਾਂ ਦੇਖਣੇ।
ਠੀਕ ਹੈ। ਹੂੰ ਸੋ ਕਾਫੀ ਜਿਹੜੇ ਮੁਲਕਾਂ ਦਾ ਇਸ ਦੇ ਵਿੱਚ ਜਿਹੜਾ ਨਾਮ ਆ, ਕਈ ਤਰ੍ਹਾਂ ਦੀ ਜਿਹੜੀ ਸਸਪੈਂਸ਼ਨ ਆ ਜਿਹੜੀ ਆ, ਜਦ ਤੁਸੀਂ ਦੱਸਿਆ ਵੀ ਉਹਨਾਂ ਉੱਤੇ ਜਿਹੜੀ ਉਹ ਲੱਗ ਰਹੀ ਹੈ, ਕਿਸੇ ਤੇ ਪਾਰਸ਼ਲ ਆ, ਕਿਸੇ ਤੇ ਪੂਰੀ ਸਖਤੀ ਦੇ ਨਾਲ ਜਿਹੜੀ ਉਹ ਚੱਲ ਰਹੀ ਹੈਗੀ ਆ। ਕੋਈ ਐਕਸੈਪਸ਼ਨ ਵੀ ਰੱਖੀ ਹੈ ਇਹਨਾਂ ਨੇ ਇਸ ਦੇ ਵਿੱਚ?
ਜੀ ਜੀ ਬਿਲਕੁਲ। ਸੋ ਪਹਿਲਾਂ ਤਾਂ ਜੀ ਇਹਨਾਂ ਦਾ ਸੀਗਾ ਕਿ ਇੱਕ ਇਹਨਾਂ ਦੀ ਐਗਜ਼ੈਕਟਿਵ ਆਰਡਰ ਆਇਆ ਸੀਗਾ ਚੌਦਾਂ ਹਜ਼ਾਰ ਇੱਕ ਸੌ ਇਕਾਹਠ, ਇਹ ਜਨਵਰੀ ਵੀਹ ਨੂੰ ਇਹਨੇ ਇਸ਼ੂ ਕੀਤਾ ਸੀਗਾ, ਰਾਈਟ ਅਵੇ ਇਹਨੇ ਜਿਹੜਾ ਕਰਤਾ ਸੀਗਾ।
ਹੂੰ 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 ਹੂੰ
ਇਸ ਆਰਡਰ ਥੱਲੇ ਇਹਨਾਂ ਨੇ ਜਿਹੜੀਆਂ ਸੰਸਥਾਵਾਂ ਸੀਗੀਆਂ ਇੱਥੇ ਦੀਆਂ, Department of State, Department of Homeland Security, Department of Justice ਤੇ Office of District of National Intelligence, ਇਹ ਜਿਹੜੇ ਆਫਿਸ ਸੀਗੇ ਉਹਨਾਂ ਨੂੰ ਇਹ ਪਹਿਲਾਂ ਹੀ ਕਹਿੰਦੇ ਸੀਗੇ ਕਿ ਤੁਸੀਂ ਆਪਣੀ ਇੱਕ ਰਿਪੋਰਟ ਜਿਹੜੀ ਤਿਆਰ ਕਰੋ, ਰਿਵਿਊ ਕਰੋ, ਕੰਟਰੀਆਂ ਦੀ ਲਿਸਟ ਬਣਾਓ, ਉਹਦੇ ਵਿੱਚ ਆਹੀ ਸਾਰੀ ਤੁਸੀਂ ਵੈਟ ਕਰਨ ਦੇਖਣਾ ਕਿ ਕਿਹੜੀ ਕੰਟਰੀ ਕਿੱਥੇ ਜਿਹੜੀ ਸਟੈਂਡ ਕਰਦੀ ਆ। ਇਹਨਾਂ ਨੇ ਫਿਰ ਆਪਣੀ ਅਪ੍ਰੈਲ ਨੌ ਦੋ ਹਜ਼ਾਰ ਪੱਚੀ ਨੂੰ ਰਿਪੋਰਟ ਜਿਹੜੀ ਤਿਆਰ ਕੀਤੀ ਸੀਗੀ। ਇਹਦੇ ਵਿੱਚ ਉਹਨਾਂ ਨੇ ਉਹੀ ਸਾਰੀ ਕੰਟਰੀ ਜਿਹੜੇ ਤਿਆਰ ਲਿਸਟ ਤਿਆਰ ਕੀਤੀ, ਜਿਹੜੇ ਹਰੇਕ ਇਨਫੋਰਮੇਸ਼ਨ ਜਿਹੜੀ ਆਪਣੀ ਦਿੱਤੀ ਕਿ ਕਿਹਦਾ ਪਾਸਪੋਰਟ ਦਾ ਸਿਸਟਮ ਨਹੀਂ ਹੈਗਾ, ਕਿੱਥੇ ਦੇ ਲੋਕ ਓਵਰਸਟੇ ਕਰ ਰਹੇ ਆ, ਕੌਣ ਡਿਪੋਰਟੀ ਜਿਹੜੇ ਉਹਨੂੰ ਐਕਸੈਪਟ ਨਹੀਂ ਕਰਦਾ, ਟੈਰਰਿਸਟ ਗਰੁੱਪ ਕਿੱਥੇ ਦੇ ਆ, ਹਨਾ, ਜਿਹੜੀਆਂ ਚੀਜ਼ਾਂ ਆਪਾਂ ਡਿਸਕਸ ਕਰਕੇ ਹਟੇ ਆ।
ਹੂੰ ਹੂੰ ਹੂੰ
ਤੇ ਇਹਦੇ ਵਿੱਚ ਉਹਨਾਂ ਨੇ ਬਾਰਾਂ ਕੰਟਰੀ ਜਿਹੜੀ ਸੀਗੀ ਉਹਦੀ ਹੁਣ ਫੁੱਲ ਸਸਪੈਂਸ਼ਨ ਜਿਹੜੀ ਕੀਤੀ ਆ। ਉਹਦੇ ਵਿੱਚ ਆ ਜਾਂਦੇ Afghanistan, Burma, Chad, Republic of Congo, Equatorial Guinea, Eritrea, Haiti, Iran, Libya, Somalia, Sudan ਤੇ ਯਮਨ।
ਹੂੰ
ਇਹ ਕੰਟਰੀਆਂ ਦੀ ਜਿਹੜੀ ਫੁੱਲ ਜਿਹੜੀ ਉਹਨਾਂ ਨੇ ਕਹਿਤਾ ਜਿਹੜਾ ਸਸਪੈਂਸ਼ਨ ਹੈਗੀ ਇਸ ਵੇਲੇ।
ਅੱਛਾ।
ਪਾਰਸ਼ੀਅਲ ਸਸਪੈਂਸ਼ਨ ਹੈਗੀ ਆ Burundi, Cuba, Laos, Sierra Leone, Togo, Turkmenistan ਤੇ ਵੈਨੀਜ਼ੁਏਲਾ। ਇਹ ਸੱਤ ਕੰਟਰੀਆਂ ਜਿਹੜੀਆਂ ਹੈਗੀਆਂ ਇਹਨਾਂ ਦੇ ਵਿੱਚ ਪਾਰਸ਼ਲ ਜਿਹੜੀ ਹੈਗੀ ਆ। ਇਹ ਇਹ ਜਿਹੜੀਆਂ
ਸੋ ਪਾਰਸ਼ਲ ਦਾ ਪਾਰਸ਼ਲ ਦਾ ਕੀ ਮਤਲਬ, ਉਹ 'ਚ ਕਿਹੜੀ ਚੀਜ਼ ਅਲਾਊਡ, ਕਿਹੜੀ ਨਹੀਂ? ਹੂੰ
ਇਹਦਾ ਮਤਲਬ ਹੈਗਾ ਕਿ ਇਹਦੇ ਵਿੱਚ ਜਿਹੜਾ ਸੀਗਾ ਇਮੀਗ੍ਰੈਂਟ ਵੀਜ਼ਾ ਸਸਪੈਂਡ ਕਰਤੇ ਇਹਨਾਂ ਨੇ, tourist visa, student visa suspend ਕਰਤੇ ਆ, ਸ਼ਾਰਟ ਟਰਮ ਵੀਜ਼ਾ ਜਿਹੜੇ ਹੈਗੇ ਆ ਉਹ ਸਸਪੈਂਡ ਕਰਤੇ ਆ।
ਹੂੰ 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 ਹੂੰ
ਤੇ ਇਹਦੇ ਵਿੱਚ ਜਿਹੜਾ ਤੁਸੀਂ ਕਹਿੰਦੇ ਕਿ ਐਕਸੈਪਸ਼ਨ ਕੀ ਹੈਗੀਆਂ, ਜਿਹੜੇ ਗ੍ਰੀਨ ਕਾਰਡ ਵਾਲੇ ਹੈਗੇ ਆ ਉਹਨਾਂ ਨੂੰ ਨਹੀਂ ਕੋਈ ਰੋਕ ਟੋਕ ਹੈਗੀ, ਤੇ ਚਾਹਣ ਤਾਂ ਇਹ ਗ੍ਰੀਨ ਕਾਰਡ ਵਾਲਿਆਂ ਤੇ ਵੀ ਲਗਾ ਸਕਦੇ ਆ, ਠੀਕ ਆ। ਜੇ ਕਿਸੇ ਨੂੰ ਇਹਦੇ ਵਿੱਚ ਸ਼ੱਕ ਹੈ ਤਾਂ ਕੋਵਿਡ ਦੇ ਵਿੱਚ ਤੁਸੀਂ ਦੇਖੋ ਕਿ ਇੰਡੀਆ ਵੀ ਆਉਣ ਨਹੀਂ ਦਿੱਤੇ ਸੀ ਉਹਨਾਂ ਨੇ ਹੈਲਥ ਗਰਾਊਂਡ ਕਰਕੇ,
ਹਾਂਜੀ ਹਾਂਜੀ ਹਾਂਜੀ। ਔਰ ਟਾਈਟਲ ਬਤਾਲੀ ਕਿੰਨਾ ਚਿਰ ਲੱਗਾ ਰਿਹਾ ਉਦੋਂ ਮੈਕਸੀਕੋ ਤੋਂ ਨਹੀਂ ਜਦੋਂ ਆਉਣ ਦਿੱਤਾ ਜਾਂਦਾ।
ਠੀਕ ਆ। ਤੇ ਫਿਰ ਸਾਲ ਬਾਹਰ ਖੜਾ ਕੇ ਕਹਿੰਦੇ ਤੁਹਾਡੇ ਗ੍ਰੀਨ ਕਾਰਡ ਰਿਵੋਕ ਕਰ ਦੇਣੇ, ਠੀਕ ਹੈ। ਸੋ ਇਹ ਗ੍ਰੀਨ ਕਾਰਡ ਵਾਲਾ ਤੇ ਸਿਟੀਜ਼ਨ ਵਾਲਾ ਕਦੀ ਬਰਾਬਰ ਨਹੀਂ ਹੁੰਦਾ। ਤੇ ਹਾਂ, ਉਹ ਕਈ ਸੇ ਉਹ ਕਹਿੰਦੇ ਕਿ ਨਹੀਂ, ਮੈਂ ਕਦੀ ਸਿਟੀਜ਼ਨਸ਼ਿਪ ਨਹੀਂ ਛੱਡਣੀ, ਮੈਨੂੰ ਆਪਣਾ ਦੇਸ਼ ਬੜਾ ਪਿਆਰਾ, ਮੈਂ ਗ੍ਰੀਨ ਕਾਰਡ ਹੀ ਰੱਖਣਾ।
ਯਾ, ਟਰੂ ਟਰੂ। ਹੂੰ
ਕਈ ਲੋਕੀ ਇਹਨਾਂ ਨੇ ਜਿਹੜੇ ਰੋਕੇ ਆ। ਸੋ ਇੱਕ ਸਿਟੀ ਮਤਲਬ ਪਹਿਲੀ ਵਾਰੀ ਜਿਹੜੀ ਇਹ ਸਰਕਾਰ ਸੀ ਉਹ 'ਚ ਫਰਕ ਪਤਾ ਲੱਗਿਆ ਕਿ ਯਾਰ ਏਦਾਂ ਵੀ ਗ੍ਰੀਨ ਕਾਰਡ ਵਾਲਿਆਂ ਨਾਲ ਹੋ ਜਾਂਦੀ ਹੈ ਨਾ।
ਹੂੰ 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 ਹੂੰ
ਡੂਅਲ ਨੈਸ਼ਨਲ ਜਿਹਨਾਂ ਕੋਲ ਡੂਅਲ ਸਿਟੀਜ਼ਨਸ਼ਿਪ ਹੈਗੀ ਉਹਨਾਂ ਤੇ ਕੋਈ ਰੋਕ ਟੋਕ ਨਹੀਂ ਹੈਗੀ। ਜਿਹੜੇ ਡਿਪਲੋਮੈਟ ਵਾਲੇ ਵੀਜ਼ੇ ਹੈਗੇ ਆ, A visa, G visa, NATO visa holder ਹੈਗੇ, ਉਹਨਾਂ ਤੇ ਕੋਈ ਰੋਕ ਟੋਕ ਨਹੀਂ। ਜਿਹੜੇ ਐਥਲੀਟ ਆ ਰਹੇ ਆ ਪਾਰਟਿਸਿਪੇਟ ਕਰਨ ਸਪੋਰਟਿੰਗ ਇਵੈਂਟਸ ਦੇ ਵਿੱਚ, ਉਹਨਾਂ ਤੇ ਰੋਕ ਟੋਕ ਨਹੀਂ। ਫੈਮਿਲੀ ਵੀਜ਼ੇ ਜਿਹੜੇ ਹੈਗੇ ਆ, ਇਮੀਡੀਏਟ ਫੈਮਿਲੀ ਵੀਜ਼ਾ ਜਿਹੜੇ ਫੈਮਿਲੀ ਮੈਂਬਰ ਹੈਗੇ ਆ, ਇਮੀਡੀਏਟ ਰਿਲੇਟਿਵ ਕੈਟੇਗਰੀ, ਉਹਨਾਂ ਤੇ ਰੋਕ ਟੋਕ ਨਹੀਂ ਹੈਗੀ। ਪਰ ਉਹ ਕਹਿੰਦੇ ਆ ਕਿ ਹੁਣ ਆਪਣਾ ਡੀਐਨਏ ਦਾ ਪ੍ਰੂਫ ਜਿਹੜਾ ਆਪਾਂ ਲਾਣਾ ਜਿਹੜਾ ਸ਼ੁਰੂ ਕਰ ਦੇਣਾ।
ਐਡ ਕਰਨਾ।
ਇਹ ਵੈਸੇ ਲੌਂਗ ਟਰਮ ਕਮਿੰਗ ਸੀਗਾ, ਕਿਉਂਕਿ ਆਪਾਂ ਆਪਣੇ ਕੰਟਰੀਆਂ 'ਚ ਵੀ ਦੇਖੀਏ ਤਾਂ ਕਈ ਵਾਰੀ ਲੋਕਾਂ ਨੇ ਜਵਾਕ ਅਡਾਪਟ ਕੀਤੇ ਹੁੰਦੇ ਆ ਤੇ ਉਹਨੂੰ as a birth parent show ਕੀਤਾ ਹੁੰਦਾ ਰਾਈਟ ਅਵੇ ਅਪਨ ਬਰਥ, ਤੇ ਫਾਰਮਲ ਅਡਾਪਸ਼ਨ ਨਹੀਂ ਕੀਤੀ ਹੁੰਦੀ। ਤੇ ਜੇ ਹੁਣ ਡੀਐਨਏ ਮੈਚ ਵਾਲੇ ਪਾਸੇ ਜਿਹੜੇ ਜਾਂਦੇ ਆ, ਇਹ ਕਾਫੀ ਜਿਹੜਾ ਸੀਗਾ ਲੋਕੀ ਜਿਹੜੇ ਆਹ ਵਾਲੇ ਕੇਸ ਜਿਹੜੇ ਖਰਾਬ ਹੋ ਸਕਦੇ ਆ।
ਹੂੰ
ਇੰਟਰਨੈਸ਼ਨਲ ਅਡਾਪਸ਼ਨ ਇਹਦੇ ਵਿੱਚ ਨਹੀਂ ਰੁਕਣੀ ਆ। ਇੱਕ ਐਸ I we programme ਹੁੰਦਾ, ਅਫਗਾਨ ਸਪੈਸ਼ਲ ਇਮੀਗ੍ਰੈਂਟ ਵੀਜ਼ਾ, ਉਹ ਵਾਲਿਆਂ ਤੇ ਰੋਕ ਟੋਕ ਨਹੀਂ ਹੈਗੀ।
ਹੂੰ ਹੂੰ
ਜਾਂ ਫਿਰ ਜਿਹੜੇ ਐਸ I ਵੀ ਜਿਹੜੇ ਸੀਗੇ ਅਫਗਾਨ ਦੇ, ਉਹ ਯੂ ਐਸ ਗਵਰਨਮੈਂਟ ਦੇ EMPLOYEE ਸੀਗੇ, ਇੰਟਰਪ੍ਰੀਟਰ, ਟਰਾਂਸਲੇਟਰ, ਆਰਮੀ ਵਾਲੇ, ਇਦਾਂ ਦੇ ਬੰਦੇ ਸੀਗੇ, ਉਹਨਾਂ ਤੇ ਰੋਕ ਟੋਕ ਨਹੀਂ ਲਾਣੀ ਇਹਨਾਂ ਨੇ।
ਪਰ ਆਹ ਬੰਦਾ ਜਿਹਨੇ ਗੋਲੀकांਡ ਕੀਤਾ, ਇਹ ਤਾਂ ਇਹੀ ਸੀਗਾ।
ਇਮੀਗ੍ਰੈਂਟ ਹਾਂਜੀ ਸੀਗਾ, ਪਰ ਇਹਨੂੰ ਕਿਹੜਾ ਉਹਨਾਂ ਨੇ ਪੱਕਾ ਨਹੀਂ ਕੀਤਾ ਸੀ, ਆਉਣ ਨਹੀਂ ਦਿੱਤਾ ਸੀਗਾ। ਇਹ ਤਾਂ ਇਹਦੇ ਸਿਰ ਤੇ ਬਹਾਨਾ ਬਣਾਉਣਾ ਉਹਨਾਂ ਨੇ ਹੁਣ ਤਾਂ ਅੱਗੇ ਵਾਲਿਆਂ ਦੇ ਲਈ ਕਰਨਾ।
ਯਾ ਹੂੰ ਜੀ
ਨਹੀਂ, ਆਪਾਂ ਉਹ ਤਾਂ ਹੁਣ ਸਾਨੂੰ ਪਤਾ ਹੀ ਆ ਕਿ ਰੋਕ ਟੋਕ ਕਿਹੜੇ ਹੁਣ ਉਹ ਤਾਂ ਹੁਣ ਮੈਂ ਤਾਂ ਤਿੰਨ ਜੇ ਤੁਸੀਂ ਜੇ ਤਿੰਨ ਚਾਰ ਆਪਣੇ ਟਰੱਕ ਹਾਦਸੇ ਹੁੰਦੇ ਆ, ਉਹ ਤਾਂ ਅਮਰੀਕਨ ਬੰਦੇ ਵੀ ਕਰਦੇ ਆ, ਕਈ ਕਰਦੇ ਆ, ਪਰ ਤੁਸੀਂ ਉਹਦੇ ਕਰਕੇ ਸਾਰਿਆਂ ਨੂੰ ਟੰਗਦੇ ਆ।
ਕਰਦੇ। ਸੋ ਇਹ ਆ, ਪਰ ਗੱਲ ਇਹ ਆ ਵੀ ਉਹੀ ਜਿੱਦਾਂ ਤੁਸੀਂ ਦੱਸਦੇ ਵੀ ਬਹਾਨਾ ਬਣਾ ਕੇ ਫਿਰ ਇਮੀਗ੍ਰੇਸ਼ਨ ਤੇ ਸਖਤੀ ਦਾ ਕੰਮ ਜਿਹੜਾ ਉਹ ਚੱਲ ਰਿਹਾ ਇਸ ਟਾਈਮ।
ਠੀਕ, ਇਹ ਚ ਹੈ ਹੀ ਨਹੀਂ ਬਹਾਨਾ। ਉਹ ਕਈ ਵਾਰੀ ਚੀਜ਼ਾਂ ਹੁੰਦੀਆਂ ਵੀ ਨਹੀਂ, ਉਹ ਉਧਰ ਨੂੰ ਬਹਾਨੇ ਬਹਾਨ ਨੂੰ ਬਣਾਉਣ ਨੂੰ ਫਿਰਦੇ ਆ। ਉਹ ਤਾਂ ਮਾੜੀ ਜਿਹੀ ਨਿਊਜ਼ ਆਵੇ ਅੱਜ ਕੱਲ੍ਹ ਇਮੀਗ੍ਰੈਂਟ ਦੇ ਖਿਲਾਫ, ਉਹਨਾਂ ਨੇ ਤਾਂ ਉਹ ਤਾਂ ਪਹਿਲਾਂ ਹੀ ਰੈਡੀ ਬੈਠੇ ਆ।
ਹੂੰ
ਉਹ ਕਈ ਵਾਰੀ ਇੱਕ ਜਦੋਂ ਕਈ ਵਾਰੀ ਸੀਗਾ ਨਾ ਉਹ ਐਕਸੀਡੈਂਟ ਹੋਇਆ ਸੀਗਾ, ਉਹ ਮੈਂ ਥੱਲੇ ਜਾ ਕੇ ਕਮੈਂਟ ਪੜ੍ਹਨ ਦਿਆ ਤੇ ਜਿਹੜੇ ਆਪਣੇ ਕਈ ਜਿਹੜੇ ਅਮਰੀਕਨ ਉਹਨਾਂ ਨੇ ਕਹਿੰਦੇ I hope ਕਹਿੰਦੇ ਕਿ ਇਮੀਗ੍ਰੈਂਟ ਨਾ ਹੋਣ, ਕਹਿੰਦੇ ਉਹ ਜਦੋਂ ਉਹ ਨਿਕਲਿਆ ਉਹ ਕਹਿੰਦੇ ਯਾਰ ਇਹਨੇ ਕਹਿੰਦੇ ਹੁਣ ਇਹਨੇ ਕਹਿੰਦੇ ਫੇਰ ਇਹਨੂੰ ਜਿਹੜਾ ਸੀਗਾ ਇਹਨੇ ਹਟਣਾ ਨਹੀਂ ਬੋਲਣੋਂ ਇਮੀਗ੍ਰੈਂਟਾਂ ਦੇ ਖਿਲਾਫ। ਸੋ ਬਿਲਕੁਲ ਬਹਾਨੇ ਵਾਲੀ ਜਿਹੜੀ ਗੱਲ ਸੀਗੀ ਅਫਗਾਨ ਵਾਲਾ। ਪਰ ਐਸ I ਵੀ ਜਿਹੜੇ ਗਵਰਨਮੈਂਟ ਦੇ EMPLOYEE ਆ, ਕਿਉਂਕਿ ਸਰਕਾਰ ਨੇ ਹੁਣ ਜਾ ਕੇ ਆਪਣੇ ਮਿਸ਼ਨ ਮੁਸ਼ਨ ਵੀ ਤਾਂ ਕਰਨੇ ਆ ਨਾ ਉੱਥੇ, ਤੇ ਉਹਦੇ ਕਰਕੇ ਇਹ ਜਿਹੜਾ ਸੀਗਾ ਲੋਕੀ ਉਹਨਾਂ ਨੂੰ ਵੀ ਲਾਈਫ ਦਾ ਥ੍ਰੈਟ ਉਹ ਲੈ ਕੇ ਤਾਂ ਇਹਨਾਂ ਨੂੰ ਆਉਣੇ ਪੈਂਦੇ।
ਹੂੰ ਹੂੰ ਹੂੰ
ਉੱਦਾਂ ਤੁਸੀਂ ਇਹਨਾਂ ਦੀ ਹਿਸਟਰੀ ਜੇ ਦੇਖੋ, ਕਈ ਜਿਹੜੇ ਮੁਲਕਾਂ ਦੇ ਸੀਗੇ ਜਿਹੜੇ ਗਵਰਨਮੈਂਟ ਨਾਲ ਕੋਲੈਬੋਰੇਟ ਕੀਤੇ ਸੀ, ਛੱਡ ਕੇ ਵੀ ਕਈ ਵਾਰੀ ਆਏ ਆ ਤੇ ਕਈ ਵਾਰੀ ਉੱਥੇ ਬੰਦੇ ਮਰੇ ਵੀ ਆ ਜਦੋਂ ਬਾਅਦ ਚ ਦੂਜਾ ਜਿਹੜਾ।
ਹੂੰ। ਹਾਂਜੀ, ਇਦਾਂ ਹੀ ਹੈ, ਇਹ ਤਾਂ ਹੈ ਹੀ ਹੈ। ਹੂੰ ਹੂੰ
ਹਾਂਜੀ, ਤੇ ਉਹ ਮੌਕੇ ਮੌਕੇ ਦਾ ਹਿਸਾਬ ਆ। ਤੇ ਜਿਹੜੇ ਰਿਲੀਜੀਅਸ ਤੇ ਐਥਨਿਕ ਮਿਨੋਰਟੀ ਹੈਗੇ ਇਰਾਨ ਦੇ, ਉਹਨਾਂ ਤੇ ਇਹ ਜਿਹੜਾ ਸੀਗਾ ਅਹ ਨਹੀਂ ਲੱਗਣਾ ਰੋਕ ਟੋਕ ਮਿਲ ਸਕਦੀ ਹੈ ਤੁਹਾਨੂੰ।
ਹੂੰ ਹੂੰ
ਅਟਰਨੀ ਜਨਰਲ ਵੇਵਰ ਦੇ ਸਕਦਾ। ਫੋਰ ਐਗਜ਼ਾਮਪਲ, ਜੇ ਡਿਪਾਰਟਮੈਂਟ ਆਫ ਜਸਟਿਸ ਨੂੰ ਲੱਗੇ ਕਿ ਕੋਈ ਬੰਦਾ ਉਹਨਾਂ ਦੇ ਹਿੱਤ ਦੀ ਗੱਲ ਕਰਦਾ। ਤੁਸੀਂ ਕਈ ਵਾਰੀ ਦੇਖੋਗੇ ਕਿ ਬੜੇ ਤਕੜੇ ਤਕੜੇ ਜਿਹੜੇ ਪੋਲੀਟੀਕਲ ਫਿਗਰ ਜਿਹੜੇ ਹੁੰਦੇ ਆ, ਠੀਕ ਆ, ਉਹਨਾਂ ਮੁਲਕਾਂ ਦੇ ਵਿੱਚ, ਆਪਣੇ ਮੁਲਕਾਂ ਦੇ ਵਿੱਚ ਉਹਨਾਂ ਨੂੰ ਸਿੱਧੇ ਡਾਇਰੈਕਟ ਤੌਰ ਤੇ ਇਹ ਲੈ ਕੇ ਆਉਂਦੇ ਹਨਾ, ਜਾਂ ਕਿ ਕੋਈ ਵਿਟਨੈਸ ਹੈਗਾ ਕ੍ਰਿਮੀਨਲ ਟ੍ਰਾਇਲ ਦਾ, ਤੇ ਜਾਂ ਫਿਰ ਸੈਕਟਰੀ ਆਫ ਸਟੇਟ ਜਿਹੜੇ ਹੈਗੇ ਆ ਉਹ ਉਹਨਾਂ ਨੂੰ ਲੱਗਦਾ ਕਿ ਇਹ ਬੰਦਾ ਯੂਐਸ ਦੇ ਨੈਸ਼ਨਲ ਇੰਟਰਸਟ ਦੇ ਵਿੱਚ ਹੈਗਾ।
ਹੂੰ ਹੂੰ
ਇਹ ਜਿਹੜੀ ਪ੍ਰੋਕਲੇਮੇਸ਼ਨ ਹੈਗੀ ਆ ਅਸਾਈਲਮ ਸੀਕਰਾਂ ਨੂੰ ਅਪਲਾਈ ਨਹੀਂ ਹੁੰਦੀ।
ਹੂੰ ਹੂੰ ਹੂੰ।
ਬੰਦਾ ਅਜੇ ਵੀ ਉਰੇ ਜਿਹੜਾ ਅਸਾਈਲਮ ਕਰ ਸਕਦਾ, ਠੀਕ ਠੀਕ ਹੈ, ਕੰਟਰੀਆਂ ਦੇ ਵਿੱਚੋਂ ਦੀ। ਰਿਫਿਊਜੀ ਜਿਹੜਾ ਸਿੱਧੇ ਡਾਇਰੈਕਟ ਆਉਂਦੇ ਉਹ ਵੀ ਕਰ ਸਕਦੇ ਆ, ਵਿਦਹੋਲਡਿੰਗ ਆਫ ਰਿਮੂਵਲ ਜਾਂ ਕੈਟ, ਉਹਨਾਂ ਤੇ ਇਹ ਜਿਹੜੀ ਚੀਜ਼ ਆ ਲਾਗੂ ਨਹੀਂ ਹੁੰਦੀ।
ਠੀਕ ਹੈ ਜੀ। ਤੇ ਇਹ ਜੂਨ ਤੋਂ ਸ਼ੁਰੂ ਹੋਈ ਪਈ ਆ, ਰਾਈਟ?
ਇਹ ਜੂਨ ਤੋਂ ਸੀਗੀ ਇਫੈਕਟਿਵ। ਤੇ ਜਿਹੜੇ ਲੋਕੀ ਹੁਣ ਇਹ ਜਿਹੜਾ ਹੁਣ ਇਹਨਾਂ ਨੇ ਬੈਨ ਜਿਹੜਾ ਲੱਗਿਆ ਸੀ ਕਿ ਜਿਹੜੇ ਯੂਐਸ ਤੋਂ ਬਾਹਰ ਹੈਗੇ ਆ, ਜਿਹਨਾਂ ਕੋਲ ਵੀਜ਼ਾ ਨਹੀਂ ਹੈਗਾ, ਉਹਨਾਂ ਤੇ ਸੀਗੀ।
ਹੂੰ
ਜਿਹਨਾਂ ਕੋਲ ਵੀਜ਼ਾ ਹੈਗਾ ਉਹ ਆ ਜਾ ਸਕਦੇ ਸੀਗੇ ਕਿ ਨਵੇਂ ਵੀਜ਼ਾ ਇਸ਼ੂਐਂਸ ਦੀ। ਤੇ ਇਹਨਾਂ ਨੇ ਇਹਦੇ ਵਿੱਚ ਕਿਹਾ ਸੀਗਾ ਕਿ ਇੱਕ ਸੌ ਅੱਸੀ ਦਿਨ ਬਾਅਦ, ਪਹਿਲਾਂ ਨੱਬੇ ਦਿਨ ਬਾਅਦ ਰਿਵਿਊ ਕਰਨਾ, ਬਾਅਦ ਇੱਕ ਸੌ ਅੱਸੀ ਦਿਨ ਬਾਅਦ ਰਿਵਿਊ ਕਰਨਾ, ਕਿ ਕਿ ਜਿਹੜਾ ਇਹ ਬੈਨ ਲਾਗੂ ਹੋਣਾ ਚਾਹੀਦਾ ਕਿ ਰੋਕ ਟੋਕ ਹੋਣੀ ਚਾਹੀਦੀ ਹੈ, ਇਦਾਂ ਸੀਗਾ, ਠੀਕ ਆ। ਤੇ ਤੁਸੀਂ ਦੇਖ ਲਓ ਕਿ ਹੁਣ ਉਹੀ ਜੂਨ ਤੋਂ ਇੱਕ ਸੌ ਅੱਸੀ ਦਿਨਾਂ ਦੇ ਅੰਦਰ ਅੰਦਰ ਹੀ ਆ ਜਿਹੜਾ ਹਾਦਸਾ ਹੋ ਗਿਆ ਜਿਹਦੀ ਆਪਾਂ ਗੱਲ ਕਰਦੇ ਹਾਂ, ਤੇ ਉਹ ਬਹਾਨਾ ਮਿਲ ਗਿਆ ਨਾ ਫਿਰ ਉਹਨਾਂ ਨੂੰ ਆਟੋਮੈਟਿਕਲੀ, ਤੇ ਉਹਦੇ ਬੇਸ ਤੇ ਉਹ ਜਿਹੜਾ ਸੀਗਾ ਇਹਨਾਂ ਨੇ ਜਿਹੜਾ ਇਹ ਲਾਤਾ।
ਹੂੰ ਹੂੰ। ਠੀਕ ਹੈ, ਠੀਕ ਆ।